ਰਿਪੋਰਟਰ ਐਸੋਸੀਏਸ਼ਨ ਪੰਜਾਬ ਦੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਵੀਂ ਕਮੇਟੀ ਦੀ ਚੋਣ ਹੋਈ, ਜਿਸ ਵਿੱਚ ਸਰਬਸੰਮਤੀ ਦੇ ਨਾਲ ਸਤਿੰਦਰ ਸਿੰਘ ਰਾਜਾ ਨੂੰ ਪੰਜਾਬ ਪ੍ਰਧਾਨ ਅਤੇ ਵਿਪਨ ਸੋਨੀ ਨੂੰ ਚੇਅਰਮੈਨ ਪੰਜਾਬ ਬਣਾਇਆ ਗਿਆ ਅਤੇ ਜਿਸ ਵਿੱਚ ਵੱਖ-ਵੱਖ ਜ਼ੋਨਾਂ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਯੂਨਿਟਾਂ ਦੇ ਪ੍ਰਧਾਨ ਨਿਯੁਕਤ ਕੀਤੇ ਗਏ ਅਤੇ ਪੱਤਰਕਾਰਾਂ ਨੂੰ ਆ ਰਹੀਆਂ ਮੁਸ਼ਕਲਾਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੰਜਾਬ ਪ੍ਰਧਾਨ ਸਤਿੰਦਰ ਸਿੰਘ ਰਾਜਾ ਅਤੇ ਚੇਅਰਮੈਨ ਵਿਪਨ ਸੋਨੀ ਨੇ ਕਿਹਾ ਕਿ ਅਸੀਂ ਰਿਪੋਰਟਰ ਐਸੋਸੀਏਸ਼ਨ ਪੰਜਾਬ ਦੀ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ ਹੈ ਅਤੇ ਅਸੀਂ ਦਿੱਤੀ ਜ਼ਿੰਮੇਵਾਰੀ ਨੂੰ ਤਨਦੇਹੀ ਦੇ ਨਾਲ ਨਿਭਾਵਾਂਗੇ ਅਤੇ ਪੰਜਾਬ ਸਰਕਾਰ ਤੋਂ ਜਲਦ ਹੀ ਮੀਡੀਆ ਪਾਲਿਸੀ ਲਾਗੂ ਕਰਵਾਵਾਂਗੇ। ਅਗਰ ਮੀਡੀਆ ਪਾਲਿਸੀ ਲਾਗੂ ਕਰਵਾਉਣ ਲਈ ਸਾਨੂੰ ਸੰਘਰਸ਼ ਕਰਨਾ ਪਿਆ ਤਾਂ ਉਹ ਵੀ ਕਰਾਂਗੇ। ਆਓ ਤੁਹਾਨੂੰ ਵਿਖਾਉਂਦੇ ਹਾਂ ਪੱਤਰਕਾਰ ਜਤਿੰਦਰ ਸੋਢੀ ਦੀ ਆਦਮਪੁਰ ਜਲੰਧਰ ਤੋਂ ਇਹ ਖਾਸ ਰਿਪੋਰਟ।
ਦੇਖੋ, ਰਿਪੋਰਟਰ ਐਸੋਸੀਏਸ਼ਨ ਦਾ ਮਕਸਦ ਸਦਾ ਇੱਕੋ ਰਿਹਾ ਆ ਕਿ ਅਸੀਂ ਲੋਕਤੰਤਰ ਦੇ ਚੌਥੇ ਥੰਮ੍ਹ ਪੱਤਰਕਾਰ ਦੀਆਂ ਦੇ ਕਦਰਾਂ ਕੀਮਤਾਂ ਨੂੰ ਸਮਝੀਏ। ਜੋ ਅਸੀਂ ਸਮਝਦੇ ਹਾਂ ਰਿਪੋਰਟਰ ਐਸੋਸੀਏਸ਼ਨ ਕਿ ਸਾਡੇ ਪੱਤਰਕਾਰ ਦਾ ਮਕਸਦ ਹੀ ਅਸਲੀ ਜਿੱਥੇ ਲੋਕ ਮੁੱਦਿਆਂ ਦੀ ਗੱਲ ਕਰਨਾ, ਉੱਥੇ ਸਮਾਜ ਭਲਾਈ ਦੇ ਕੰਮਾਂ ਨੂੰ ਸਦਾ ਅੱਗੇ ਲਿਜਾਣਾ। ਤੇ ਸਾਨੂੰ ਖੁਸ਼ੀ ਆ ਕਿ ਰਿਪੋਰਟਰ ਐਸੋਸੀਏਸ਼ਨ ਦੀ ਸਾਡੀ ਪੂਰੀ ਟੀਮ ਜਿਹੜੀ ਆ ਉਹ ਸਮਾਜ ਸੇਵਾ ਨੂੰ ਜਿੱਥੇ ਸਮਰਪਿਤ ਹੈ, ਉੱਥੇ ਅਸੀਂ ਪੱਤਰਕਾਰਾਂ ਦੀ ਆਵਾਜ਼ ਬਣ ਕੇ ਸਦਾ ਹੀ ਰਿਪੋਰਟਰ ਐਸੋਸੀਏਸ਼ਨ ਜਿਹੜੀ ਉਹ ਸਦਾ ਅੱਗੇ ਰਹੀ ਆ। ਅੱਜ ਸਾਰਿਆਂ ਨੇ ਕਿਰਪਾ ਕਰਕੇ ਜਿੱਥੇ ਮੈਨੂੰ ਤੀਸਰੀ ਵਾਰ ਪ੍ਰਧਾਨ ਬਣਾਇਆ, ਉੱਥੇ ਪੰਜਾਬ ਬੋਡੀ ਦਾ ਵੀ ਅਸੀਂ ਜਿੱਥੇ ਐਲਾਨ ਕੀਤਾ, ਉੱਥੇ ਅਸੀਂ ਸਾਰੇ ਜ਼ਿਲ੍ਹਿਆਂ ਦਾ ਐਲਾਨ ਕੀਤਾ। ਪੰਜਾਬ ਬੋਡੀ ਦੇ ਵਿੱਚ ਇਸ ਵਾਰ ਚੇਅਰਮੈਨ ਸਾਡੇ ਡੇਰਾ ਬਾਬਾ ਨਾਨਕ ਤੋਂ ਵਿਪਨ ਸੋਨੀ ਜੀ ਬਣੇ ਆ, ਰਣਦੀਪ ਸਿੱਧੂ ਜਨਰਲ ਸਕੱਤਰ, ਲਖਵਿੰਦਰ ਸਿੰਘ ਲੱਕੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣੇ ਸਾਡੇ, ਤੇ ਉਹਦੇ ਨਾਲ ਟੋਨੀ ਸ਼ਰਮਾ ਜਿਹੜੇ ਆ ਉਹ ਸਾਡੇ ਕੈਸ਼ੀਅਰ ਬਣੇ ਆ। ਤੇ ਰਿਪੋਰਟਰ ਐਸੋਸੀਏਸ਼ਨ ਦੇ ਇੱਕ ਮਹਿਲਾ ਵਿੰਗ ਜਿਹੜਾ ਮਜ਼ਬੂਤੀ ਨਾਲ ਕੰਮ ਕਰ ਰਿਹਾ, ਤੇ ਉਹਦੇ ਵਿੱਚ ਅੱਜ ਜਿਹੜੇ ਪੂਜਾ ਢਿੱਲੋਂ ਆ ਸਾਡੇ ਮਹਿਲਾ ਵਿੰਗ ਦੇ ਜਿੱਥੇ ਪ੍ਰਧਾਨ ਬਣੇ, ਉੱਥੇ ਸਾਡੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਆ ਉਹ ਸਾਡੇ ਜਿਹੜੇ ਕਮਲਜੀਤ ਕੌਰ ਭੈਣ ਜੀ ਬਣੇ ਆ, ਤੇ ਐਡਵੋਕੇਟ ਸਾਡੇ ਡੀ ਐਸ ਬਾਗੀ ਉਹ ਸਾਡੇ ਰਿਪੋਰਟਰ ਐਸੋਸੀਏਸ਼ਨ ਦੇ ਜਿਹੜੇ ਕਾਨੂੰਨੀ ਸਲਾਹਕਾਰ ਬਣੇ ਆ, ਤੇ ਬਰਿੰਦਰ ਸਿੰਘ ਜੀ ਕਾਹਨੂੰਵਾਨ ਤੋਂ ਜਿਹੜੇ ਆ ਉਹ ਸਾਡੇ ਵਾਈਸ ਪ੍ਰੈਜ਼ੀਡੈਂਟ। ਜਿਹੜੀ ਇਹ ਪੰਜਾਬ ਬੋਡੀ ਬਣੀ ਆ, ਉਹਦੇ ਨਾਲ ਨਾਲ ਅਸੀਂ ਮਾਝੇ ਦੀ ਜਿਹੜੀ ਆ ਮਾਝੇ ਆ ਤੇ ਦੁਆਬੇ ਦਾ ਵੀ ਕੀਤਾ। ਮਾਝੇ ਦੇ ਵਿੱਚ ਸਾਡਾ ਮਾਝੇ ਦੇ ਜਿਹੜੇ ਪ੍ਰਧਾਨ ਆ ਉਹ ਸਾਡੇ ਜਤਿੰਦਰ ਸਿੰਘ ਸੋਢੀ ਉਹਨਾਂ ਨੂੰ ਜਿੱਥੇ ਬਣਾਇਆ, ਉੱਥੇ ਅਮਰੀਕ ਸਿੰਘ ਲੌਂਗੋਵਾਲ ਹੁਣੀ ਜਿਹੜੇ ਆ ਉਹ ਚੇਅਰਮੈਨ ਰਹਿਣਗੇ, ਰਾਹੁਲ ਹੁਣੀ ਆ, ਇਹਨਾਂ ਦੀ ਇੱਕ ਪੂਰੀ ਟੀਮ ਆ ਤੇ ਸਾਡੇ ਲਖਵਿੰਦਰ ਭਾਜੀ ਵੀ ਆ, ਸਾਰੇ ਜਸਪਾਲ ਜੀ ਆ ਤੇ ਹੁਸ਼ਿਆਰਪੁਰ ਤੋਂ ਸਾਡੇ ਡਾਕਟਰ ਸਰਜੀਤ ਸਿੰਘ ਆਜ਼ਾਦ ਜਿਹੜੇ ਆ, ਜਲੰਧਰ ਤੋਂ ਸੁਰਿੰਦਰ ਜੀ, ਅਨੰਦਪੁਰ ਸਾਹਿਬ ਤੋਂ ਮਹਿੰਦਰ ਸਿੰਘ ਜੀ ਤੇ ਬਾਕੀ ਸਾਰੇ ਅਜੀਤਪਾਲ ਸਿੰਘ ਜੀ ਆ, ਇਹ ਸਾਰੀ ਸੁੱਖ ਭਾਜੀ ਆ ਸਾਰੇ, ਇਹ ਇੱਕ ਪੂਰੀ ਟੀਮ ਆ ਸਾਡੀ। ਆਦਮਪੁਰ ਤੋਂ ਪ੍ਰਧਾਨ ਆ ਵਿੱਕੀ, ਭੋਗਪੁਰ ਤੋਂ ਅਸੀਂ ਟਾਂਡੀ ਹੁਣੀ ਨੂੰ ਬਣਾਇਆ ਆ ਤੇ ਪੂਰੀ ਸਾਡੀ ਟੀਮ ਆ ਜਿਹੜੀ ਲੋਕ ਭਲਾਈ ਦੇ ਕੰਮਾਂ ਨੂੰ ਸਮਰਪਿਤ। ਮਕਸਦ ਇੱਕੋ ਹੀ, ਲੋਕਾਂ ਦੀ ਆਵਾਜ਼ ਬਣਨਾ ਤੇ ਸਮਾਜ ਭਲਾਈ ਦੇ ਕੰਮਾਂ ਨੂੰ ਅੱਗੇ ਲਿਜਾਣਾ। ਇਹ ਸਾਡਾ ਪਹਿਲੀ ਵਾਰ ਨਹੀਂ ਹੋਇਆ। ਜੇਕਰ ਅਸੀਂ ਗੱਲ ਕਰੀਏ ਮਾਝਾ ਜ਼ੋਨ ਦੇ ਸਾਡੇ ਚੇਅਰਮੈਨ ਜਿਹੜੇ ਸਾਡੇ ਆ ਲੌਂਗੋਵਾਲ ਸਾਹਿਬ, ਉਹਨਾਂ ਦਾ ਬਹੁਤ ਵੱਡਾ ਇੱਕ ਮਿਸ਼ਨ ਆ ਕਿ ਜਿਹੜੀ ਇਸ ਵੇਲੇ ਲੋੜ ਆ, ਜਿਹੜੀ ਆਕਸੀਜਨ ਘਟਦੀ ਜਾ ਰਹੀ, ਇੰਨਾ ਟੈਂਪਰੇਚਰ ਜਿਹੜਾ ਆ ਵਧਿਆ ਆ, ਉਹਦੇ ਲਈ ਆਲਰੇਡੀ ਸਾਡੀ ਐਸੋਸੀਏਸ਼ਨ ਲੌਂਗੋਵਾਲ ਸਾਹਿਬ ਦੀ, ਸੋਢੀ ਹੁਣੀ ਜਿਹੜੇ ਸਾਡੇ ਮਾਝਾ ਜ਼ੋਨ ਦੀ ਸਰਪ੍ਰਸਤੀ ਹੇਠ ਬਹੁਤ ਵੱਡੀ ਇੱਕ ਮੁਹਿੰਮ ਛੇੜੀ ਆ ਦਰਖਤ ਲਾਉਣ ਦੀ, ਤੇ ਉਹ ਲਾ ਹੀ ਨਹੀਂ ਰਹੇ, ਉਹ ਡਿਊਟੀਆਂ ਲਾਤੀਆਂ ਉਹਨਾਂ ਦੀਆਂ ਕਿ ਇਹਨਾਂ ਨੂੰ ਪਾਣੀ ਵੀ ਪਾਉਣਾ, ਇਹਨਾਂ ਦਾ ਖਿਆਲ ਵੀ ਰੱਖਣਾ।
ਮੀਡੀਆ ਪਾਲਿਸੀ ਦੀ ਗੱਲ ਹੋਈ, ਚੇਅਰਮੈਨ ਜਿਹੜੇ ਨਿਯੁਕਤ ਕੀਤੇ ਗਏ ਵਿਪਨ ਸੋਨੀ, ਕੀ ਮੀਡੀਆ ਪਾਲਿਸੀ ਦੇ ਉੱਤੇ ਵੀ ਧਿਆਨ,
ਹਮੇਸ਼ਾ ਹਮੇਸ਼ਾ ਅਸੀਂ ਸਰਕਾਰਾਂ ਨੂੰ ਕਿਹਾ, ਅੱਜ ਤੱਕ ਮੀਡੀਆ ਪਾਲਿਸੀ ਲਾਗੂ ਨਹੀਂ ਹੋਈ। ਮੀਡੀਆ ਪਾਲਿਸੀ ਲਾਗੂ ਹੋ ਗਈ ਤੇ ਜਿਹੜੇ ਸਹੀ ਪੱਤਰਕਾਰ ਆ, ਅਸੀਂ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਉਹ ਮਾੜਾ ਹੀ ਆ ਪੱਤਰਕਾਰ ਦੇ ਨਾਂ ਤੇ ਜਿਹੜਾ ਬਲੈਕਮੇਲ ਕਰਦਾ, ਪੱਤਰਕਾਰ ਦੇ ਨਾਂ ਤੇ ਜਿਹੜਾ ਨਾਂ ਨੂੰ ਬਦਨਾਮ ਕਰਦਾ, ਉਹ ਸਾਡੇ ਲਈ ਉਹਦਾ ਕੋਈ ਸਥਾਨ ਨਹੀਂ ਹੈਗਾ। ਬਾਕੀ ਜਿੰਨੀਆਂ ਸੰਸਥਾਵਾਂ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ, ਉਹਨਾਂ ਨੂੰ ਮੁਬਾਰਕਾਂ ਆ, ਕਿਉਂਕਿ ਜਿੰਨੇ ਦੀਵੇ ਜਗਣ ਉਨੀ ਲੋ ਜ਼ਿਆਦਾ ਹੁੰਦੀ ਆ। ਅਸੀਂ ਆਉਣ ਵਾਲੇ ਸਮੇਂ ਵਿੱਚ ਜਿੰਨੀਆਂ ਪੰਜਾਬ ਦੀਆਂ ਸੰਸਥਾਵਾਂ ਆ, ਉਹਨਾਂ ਨਾਲ ਮਿਲ ਕੇ ਇੱਕ ਪਲੇਟਫਾਰਮ ਤੇ ਮੀਡੀਆ ਪਾਲਿਸੀ ਸਰਕਾਰ ਨੂੰ ਕਵਾਂਗੇ ਕਿ ਜਲਦੀ ਮੀਡੀਆ ਪਾਲਿਸੀ ਜਿਹੜੀ ਆ ਉਹ ਲਾਗੂ ਕੀਤੀ ਜਾਵੇ।
ਕੋਈ ਰਣਨੀਤੀ ਵੀ ਤੈਅ ਹੋਏਗੀ ਇਸ ਦੇ ਉੱਤੇ?
ਉਹਦੇ ਵਿੱਚ ਅਸੀਂ ਮੀਟਿੰਗ ਕਰ ਰਹੇ ਹਾਂ ਬੜੀ ਜਲਦੀ। ਹੁਣ ਸਾਡੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗ ਆ, ਉਸ ਤੋਂ ਬਾਅਦ ਇੱਕ ਪਹਿਲਾਂ ਵੀ ਮੈਂ ਬੇਨਤੀ ਕੀਤੀ ਕਿ ਸਾਰੇ ਅਸੀਂ ਜਿੰਨੀਆਂ ਸੰਸਥਾਵਾਂ ਉਹਨਾਂ ਨਾਲ ਵੀ ਸੰਪਰਕ ਕਰਾਂਗੇ। ਉਸ ਤੋਂ ਬਾਅਦ ਅਸੀਂ ਮੀਡੀਆ ਪਾਲਿਸੀ ਬਾਰੇ ਇੱਕ ਰਣਨੀਤੀ ਜਿਹੜੀ ਆ ਉਹ ਅਸੀਂ ਤੈਅ ਕਰਾਂਗੇ ਅਸੀਂ ਕਿ ਕੀ ਗੱਲ ਆ। ਇੱਕ ਇੱਕ ਹੋਰ ਦੱਸਣਾ ਚਾਹੁੰਦਾ ਕਿ ਨਿੱਤ ਦਿਹਾੜੇ ਜਿਹੜੇ ਸਮਾਜ ਭਲਾਈ ਦੀ ਸੇਵਾ ਨੂੰ ਸਮਰਪਿਤ, ਉਹਦੇ ਨਾਲ ਹਮਲੇ ਬੜੇ ਹੋ ਰਹੇ ਪੱਤਰਕਾਰਾਂ ਤੇ। ਮੈਂ ਦੱਸਣਾ ਚਾਹੁੰਦਾ ਕਿ ਰਿਪੋਰਟਰ ਐਸੋਸੀਏਸ਼ਨ ਸਦਾ ਹੀ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰਦੀ ਆ। ਜੇਕਰ ਸਾਡੇ ਪੱਤਰਕਾਰਾਂ ਨੂੰ ਨਜਾਇਜ਼ ਕਿਸੇ ਨੇ ਤੰਗ ਕੀਤਾ, ਉਹਦੇ ਜ਼ਿੰਮੇਵਾਰ ਉਹ ਹੋਣਗੇ, ਕਿਉਂਕਿ ਜੇ ਕੋਈ ਗੱਲ ਹੁੰਦੀ ਆ, ਪਹਿਲੀ ਗੱਲ ਤਾਂ ਇੱਕ ਸਾਡੀ ਟੀਮ ਹੀ ਇੰਨੀ ਵਧੀਆ ਆ ਕਿ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਦੇ ਆ। ਇਸ ਲਈ ਅਸੀਂ ਸਮਝਦੇ ਹਾਂ, ਅਸੀਂ ਪੱਤਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਪੱਤਰਕਾਰਾਂ ਦੀਆਂ ਕਦਰਾਂ ਕੀਮਤਾਂ ਨੂੰ ਸਮਝੋ। ਆਪਾਂ ਸੇਵਾ ਕਰਨ ਲੱਗੇ ਹਾਂ ਬਹੁਤ ਵੱਡੀ, ਆਪਾਂ ਨੂੰ ਮਾਲਕ ਨੇ ਮੌਕਾ ਦਿੱਤਾ ਆ ਤੇ ਆਪਾਂ ਇੱਕ ਸੇਵਾ ਕਰੀਏ, ਉਹਦਾ ਜਰੀਆ ਸਿਰਫ ਤੇ ਸਿਰਫ ਰਿਪੋਰਟਰ ਐਸੋਸੀਏਸ਼ਨ ਆ। ਮਕਸਦ ਹੀ ਸਾਡਾ ਜਿਹੜਾ ਆ ਉਹ ਇਹ ਹੈ ਸਾਡਾ।
ਧੰਨਵਾਦ।
ਮੈਂ ਤੇ ਸਤ ਸਤਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਇਹਨਾਂ ਦਾ ਆਸ਼ੀਰਵਾਦ ਹੈ ਕਿ ਅੱਜ ਆਹ ਮੈਨੂੰ ਦੁਬਾਰਾ ਪੰਜਾਬ ਬੋਡੀ ਦਾ ਚੇਅਰਮੈਨ ਰਿਪੋਰਟਰ ਐਸੋਸੀਏਸ਼ਨ ਪੰਜਾਬ ਦਾ ਬਣਾਇਆ। ਇਹਦੇ ਵਿੱਚ ਮੇਰੇ ਰਿਪੋਰਟਰ ਐਸੋਸੀਏਸ਼ਨ ਦਾ ਪੂਰਾ ਪਰਿਵਾਰ ਅਤੇ ਮੇਰੇ ਪ੍ਰਧਾਨ ਜਿਹੜੇ ਰਿਪੋਰਟਰ ਐਸੋਸੀਏਸ਼ਨ ਦੇ ਸਤਿੰਦਰ ਸਿੰਘ ਰਾਜਾ ਜੀ, ਰਣਦੀਪ ਸਿੱਧੂ ਜੀ, ਟੋਨੀ ਭਾਜੀ, ਜਤਿੰਦਰ ਸੋਢੀ, ਸਾਡੇ ਹੋਰ ਵੀ ਜਿਹੜੇ ਮੈਂਬਰ ਨੇ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਹ ਵੱਡੀ ਜ਼ਿੰਮੇਵਾਰੀ ਦਿੱਤੀ। ਮੀਡੀਆ ਪਾਲਸੀ ਦੇਖੋ, ਕਿੰਨੇ ਸਾਲਾਂ ਤੋਂ ਪੱਤਰਕਾਰਾਂ ਦੀ ਇਹ ਮੰਗ ਰਹੀ ਹੈ, ਸਮੇਂ ਦੀਆਂ ਸਰਕਾਰਾਂ ਅੱਗੇ ਮੰਗਾਂ ਹੀ ਰੱਖਦੇ ਆਏ ਹਾਂ ਅਤੇ ਪੰਜਾਬ ਸਰਕਾਰ ਨੂੰ ਪੁਰਜ਼ੋਰ ਸ਼ਬਦਾਂ 'ਚ ਰਿਪੋਰਟਰ ਐਸੋਸੀਏਸ਼ਨ ਵੱਲੋਂ ਅਸੀਂ ਅੱਜ ਇਸ ਪਲੇਟਫਾਰਮ ਤੋਂ ਅਪੀਲ ਕਰਦੇ ਹਾਂ ਕਿ ਜਿਹੜੀ ਪੱਤਰਕਾਰਾਂ ਦੀ ਮੀਡੀਆ ਪਾਲਸੀ ਆ ਉਹਨੂੰ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਏ ਅਤੇ ਆਉਣ ਵਾਲੇ ਦਿਨਾਂ 'ਚ ਜਿੱਦਾਂ ਸਾਡੇ ਪ੍ਰਧਾਨ ਰਿਪੋਰਟਰ ਐਸੋਸੀਏਸ਼ਨ ਦੇ ਰਾਜਾ ਭਾਜੀ ਨੇ ਜਿਹੜੀ ਗੱਲ ਕੀਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀਆਂ ਬਾਕੀ ਐਸੋਸੀਏਸ਼ਨਾਂ ਨੂੰ ਨਾਲ ਲੈ ਕੇ ਇੱਕ ਵਧੀਆ ਪਲੇਟਫਾਰਮ ਤਿਆਰ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਇੱਕ ਚੰਗੇ ਤਰੀਕੇ ਦੇ ਨਾਲ ਜਿਹੜੀ ਆਪਣੀ ਆਵਾਜ਼ ਹੈ ਇਹ ਅਸੀਂ ਪੰਜਾਬ ਸਰਕਾਰ ਅੱਗੇ ਰੱਖਾਂਗੇ।
ਅਗਰ ਮੀਡੀਆ ਪਾਲਿਸੀ ਲਾਗੂ ਹੁੰਦੀ, ਬੈਨੀਫਿਟ ਕੀ ਹੈ, ਕੀ ਫਾਇਦੇ ਹੋਣਗੇ ਪੱਤਰਕਾਰਾਂ ਨੂੰ?
ਦੇਖੋ, ਜੇ ਮੀਡੀਆ ਪਾਲਸੀ ਲਾਗੂ ਹੁੰਦੀ ਆ ਤਾਂ ਇਹਦੇ ਫਾਇਦੇ ਪੱਤਰਕਾਰਾਂ ਨੂੰ ਆ। ਇਹ ਮੀਡੀਆ ਪਾਲਸੀ ਦੇ ਵਿੱਚ ਇੱਕ ਸਭ ਕੁਛ ਉਹਦੇ ਵਿੱਚ ਲਿਖਿਆ ਹੋਇਆ ਹੈ, ਹਰ ਚੀਜ਼ ਉਹਦੇ ਵਿੱਚ ਹੈਗੀ ਹੈ। ਪੱਤਰਕਾਰ ਦੀ ਜੋ ਇੰਸ਼ੋਰੈਂਸ ਪਾਲਸੀ ਹੈ, ਜੋ ਐਕਸੀਡੈਂਟ ਪਾਲਸੀ ਹੈ, ਕੋਈ ਰਿਸਕ ਕਵਰ ਹੈ, ਜੋ ਉਹਦੀ ਪੈਨਸ਼ਨ ਹੈ, ਮਤਲਬ ਹਰ ਚੀਜ਼ ਉਸ ਮੀਡੀਆ ਪਾਲਸੀ ਦੇ ਵਿੱਚ ਹੈ। ਜਦੋਂ ਮੀਡੀਆ ਪਾਲਸੀ ਲਾਗੂ ਹੋਏਗੀ ਤਾਂ ਉਹਦੇ ਬਾਰੇ ਸਾਰਿਆਂ ਨੂੰ ਜਾਣਕਾਰੀ ਮਿਲ ਜਾਏਗੀ। ਦੇਖੋ, ਅਸੀਂ ਤਾਂ ਇਹੋ ਮੈਸੇਜ ਦੇਣਾ ਚਾਹਾਂਗੇ ਕਿ ਰਿਪੋਰਟਰ ਐਸੋਸੀਏਸ਼ਨ ਪ- ਪੰਜਾਬ ਨੇ ਜਿਹੜੇ ਅੱਜ ਜ਼ਿਲ੍ਹਾ ਪ੍ਰਧਾਨ ਬਣਾਏ ਨੇ, ਮਾਝਾ ਜ਼ੋਨ ਦੇ ਪ੍ਰਧਾਨ ਬਣਾਏ ਨੇ ਜਾਂ ਪੰਜਾਬ ਟੀਮ ਦੇ ਬਾਕੀ ਮੈਂਬਰ ਬਣਾਏ ਨੇ, ਇਹਨਾਂ ਨੂੰ ਇੱਕ ਮਾਣ ਬਖਸ਼ਿਆ ਅਤੇ ਅਸੀਂ ਇਹ ਆਸ ਕਰਦੇ ਹਾਂ ਕਿ ਉਹ ਆਪਣੀਆਂ ਇਹਨਾਂ ਜ਼ਿੰਮੇਵਾਰੀਆਂ ਨੂੰ ਵਧੀਆ ਤਰੀਕੇ ਨਾਲ ਨਿਭਾਉਣ ਅਤੇ ਪੱਤਰਕਾਰ ਹਮੇਸ਼ਾ ਹੀ ਲੋਕਾਂ ਦੀ ਆਵਾਜ਼ ਬਣ ਕੇ ਇਹ ਆਪਣੀ ਆਵਾਜ਼ ਉਹਨਾਂ ਦੀ ਨੂੰ ਸਰਕਾਰ ਅੱਗੇ ਰੱਖਣ।
ਦੇਖੋ, ਸਭ ਤੋਂ ਪਹਿਲੀ ਤਾਂ ਮੈਂ ਬਾਰ-ਬਾਰ ਅਸੀਂ ਇਹੀ ਗੱਲ ਕਰੀ ਦੀ ਆ, ਅੱਜ ਤੋਂ ਤੇਰ੍ਹਾਂ ਸਾਲ ਹੋ ਗਏ ਆ ਸਾਨੂੰ ਇਹ ਸੰਘਰਸ਼ ਕਰਦਿਆਂ ਨੂੰ ਕਿ ਜਿਹੜੀ ਮੀਡੀਆ ਪਾਲਿਸੀ ਆ ਸਰਕਾਰ ਲਾਗੂ ਨਹੀਂ ਕਰ ਰਹੀ। ਜੇਕਰ ਸਾਡੀ ਮੀਡੀਆ ਪਾਲਿਸੀ ਲਾਗੂ ਹੁੰਦੀ ਹੈ ਤਾਂ ਪੱਤਰਕਾਰ ਨੂੰ ਜਾਂ ਬਹੁਤ ਸਾਰੀਆਂ ਮੁਸ਼ਕਲਾਂ ਹੱਲ ਹੁੰਦੀਆਂ ਆ। ਜਿੱਦਾਂ ਇੱਕ ਮੈਂ ਦੱਸਣਾ ਚਾਹੁੰਦਾ ਮੀਡੀਆ ਪਾਲਿਸੀ ਬਾਰੇ, ਜਿੱਦਾਂ ਇੱਕ ਸਰਕਾਰੀ ਮੁਲਾਜ਼ਮ ਨੂੰ ਸੈਲਰੀ ਮਿਲਦੀ ਆ, ਉਹ ਰਿਟਾਇਰਮੈਂਟ ਤੋਂ ਬਾਅਦ ਪੈਨਸ਼ਨ ਸਕੀਮ ਹੁੰਦੀ ਆ, ਉਹਦੇ ਪਰਿਵਾਰ ਦਾ ਮੈਡੀਕਲ ਹੁੰਦਾ ਆ, ਮਹਿੰਗਾਈ ਭੱਤਾ, ਹੋਰ ਬਹੁਤ ਕੁਛ ਇਹਦੇ ਵਿੱਚ ਹੈਗਾ, ਉਹਨੂੰ ਪਲਾਟ ਇਸ਼ੂ ਹੁੰਦਾ ਆ, ਹੋਰ ਕੋਈ ਫੈਸਿਲਿਟੀਆਂ ਆ। ਪਰ ਸਰਕਾਰਾਂ ਸਮੇਂ-ਸਮੇਂ ਦੀਆਂ ਜਿਹੜੀਆਂ ਆ ਇਹ ਸਾਨੂੰ ਇਗਨੋਰ ਕਰਦੀਆਂ ਪਈਆਂ ਆ, ਪੱਤਰਕਾਰਾਂ ਨੂੰ ਇਗਨੋਰ ਕਰਦੀਆਂ। ਬਹੁਤ ਸੰਸਥਾਵਾਂ ਨੇ ਇਹ ਕੰਮ ਕੀਤਾ, ਪਰ ਅੱਜ ਤੱਕ ਸਰਕਾਰਾਂ ਦੇ ਜਿਹੜੀ ਕੰਨ 'ਤੇ ਜੂੰ ਤੱਕ ਨਹੀਂ ਸਰਕੀ ਕਿ ਮੀਡੀਆ ਪਾਲਿਸੀ ਲਾਗੂ ਕੀਤੀ ਜਾਵੇ। ਮੈਂ ਬਾਕੀ ਤਾਂ ਮੈਂ ਆਪਣੇ ਰਿਪੋਰਟਰ ਐਸੋਸੀਏਸ਼ਨ ਦੇ ਨਾਲ ਇੱਕ ਮੀਟਿੰਗ ਕਰਕੇ, ਪਰ ਮੈਂ ਇਹ ਦੱਸਣਾ ਚਾਹੁੰਦਾ ਆ, ਤੇਰ੍ਹਾਂ ਸਾਲ ਸਾਨੂੰ ਇਹ ਸੰਘਰਸ਼ ਕਰਦੇ ਨੂੰ ਹੋ ਗਏ ਆ, ਪਰ ਜੇਕਰ ਪੰਜਾਬ ਸਰਕਾਰ ਨੂੰ ਅਸੀਂ ਇਹ ਚੇਤਾਵਨੀ ਦਿੰਦੇ ਹਾਂ ਕਿ ਜੇਕਰ ਜਿੰਨਾ ਚਿਰ ਮੀਡੀਆ ਪਾਲਿਸੀ ਨਹੀਂ ਲਾਗੂ ਹੁੰਦੀ ਤਾਂ ਰਿਪੋਰਟਰ ਐਸੋਸੀਏਸ਼ਨ ਦੇ ਹਰ ਜ਼ਿਲ੍ਹੇ ਦੇ ਜਿੰਨੀਆਂ ਵੀ ਯੂਨਿਟਾਂ ਪੰਜਾਬ 'ਚ ਬਣੀਆਂ ਆ, ਹਰ ਜ਼ਿਲ੍ਹਾ ਉੱਥੇ ਆਪਣਾ ਭੁੱਖ ਹੜਤਾਲ 'ਤੇ ਬੈਠੂਗਾ ਔਰ ਉਦੋਂ ਤੱਕ ਬੈਠਾ ਰਹੇਗਾ ਜਦੋਂ ਤੱਕ ਸਰਕਾਰ ਸਾਡੀਆਂ ਇਹ ਮੀਡੀਆ ਪਾਲਿਸੀ ਨੂੰ ਲਾਗੂ ਕਰਨ ਦੀ ਸਾਡੀ ਮੰਗ ਨੂੰ ਨਹੀਂ ਮੰਨਦੀ। ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਆਪਣੇ ਜਿੰਨੇ ਵੀ ਪੰਜਾਬ 'ਚੋਂ ਜਿੰਨੇ ਵੀ ਸਾਡੇ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਚੈਨਲਾਂ ਦਾ ਧੰਨਵਾਦ। ਅਤੇ ਮੈਂ ਚਾਹੁੰਦਾ ਹਾਂ ਕਿ ਰਿਪੋਰਟਰ ਐਸੋਸੀਏਸ਼ਨ ਜਿਹੜੀ ਆ, ਇਹ ਲੋਕਾਂ ਦੀ ਆਵਾਜ਼ ਬਣ ਕੇ ਹਮੇਸ਼ਾ ਧਿਰ ਬਣ ਕੇ ਕੰਮ ਕਰਦੀ ਰਹੇਗੀ।
ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੀ ਹਾਂ ਰਿਸਪੈਕਟਡ ਸਤਿੰਦਰ ਸਿੰਘ ਰਾਜਾ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਕਿ ਮੈਨੂੰ ਦੂਸਰੀ ਵਾਰ ਮਹਿਲਾ ਵਿੰਗ ਦਾ ਪ੍ਰਧਾਨ ਬਣਾਇਆ ਗਿਆ। ਤਾਂ ਮੈਂ ਉਮੀਦ ਕਰਦੀ ਹਾਂ ਅਤੇ ਉਹ ਕੁੜੀਆਂ ਨੂੰ ਮੈਂ ਇੱਕ ਇਹ ਮੈਸੇਜ ਕਨਵੇ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਦੇ ਪੇਰੈਂਟਸ ਸੋਚਦੇ ਨੇ ਕਿ ਮੀਡੀਆ ਜੋ ਇਹ ਸਾਡਾ ਇੱਕ ਪਲੈਟਫਾਰਮ ਆ, ਇਹ ਵਧੀਆ ਪਲੈਟਫਾਰਮ ਨਹੀਂ ਆ, ਬਟ ਮੈਂ ਉਹਨਾਂ ਪੇਰੈਂਟਸ ਤੋਂ ਰਿਕੁਐਸਟ ਕਰਾਂਗੀ ਕਿ ਕੁੜੀਆਂ ਲਈ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਕਿ ਮੀਡੀਆ ਲਾਈਨ ਸਭ ਤੋਂ ਬੈਸਟ ਆ, ਕਿਉਂਕਿ ਮੈਨੂੰ ਵੀ ਦੋ ਹਜ਼ਾਰ ਅੱਠ ਤੋਂ ਮੈਂ ਪੱਤਰਕਾਰਤਾ ਸਟਾਰਟ ਕੀਤੀ ਸੀ, ਤਾਂ ਹਾਲੇ ਤੱਕ ਮੈਂ ਨੈਸ਼ਨਲ ਟੀ ਵੀ 'ਚ ਵੀ ਜੋਬ ਕਰ ਚੁੱਕੀ ਹਾਂ, ਤਾਂ ਮੈਨੂੰ ਬਹੁਤ ਜ਼ਿਆਦਾ ਮੇਰਾ ਵਧੀਆ ਐਕਸਪੀਰੀਅੰਸ ਰਿਹਾ ਮੀਡੀਆ ਲਾਈਨ ਦੇ ਵਿੱਚ। ਤਾਂ ਮੈਂ ਉਹਨਾਂ ਪੇਰੈਂਟਸ ਤੋਂ ਵੀ ਰਿਕੁਐਸਟ ਕਰਾਂਗੀ ਕਿ ਪਲੀਜ਼ ਉਹਨਾਂ ਕੁੜੀਆਂ ਨੂੰ ਅੱਗੇ ਆਉਣ ਦਾ ਮੌਕਾ ਦਿਓ ਅਤੇ ਆਪਣੇ ਬੱਚਿਆਂ ਦਾ ਉਹ ਜੋ ਇੱਕ ਹੁਨਰ ਹੁੰਦਾ ਉਹਨੂੰ ਤਲਾਸ਼ਣੇ ਦੀ ਤੁਸੀਂ ਕੋਸ਼ਿਸ਼ ਕਰੋ, ਕਿਉਂਕਿ ਮੀਡੀਆ ਲਾਈਨ ਅੱਜ ਕੱਲ੍ਹ ਦੇ ਦੌਰ 'ਚ ਕੁੜੀਆਂ ਲਈ ਸਭ ਤੋਂ ਬੈਸਟ ਆ, ਤਾਂ ਇਹਦੇ ਵਿੱਚ ਕੁੜੀਆਂ ਨੂੰ ਸਭ ਤੋਂ ਜ਼ਿਆਦਾ ਅੱਗੇ ਆਉਣਾ ਚਾਹੀਦਾ।
ਰਿਪੋਰਟਰ ਐਸੋਸੀਏਸ਼ਨ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਰਣਨੀਤੀ ਤੈਅ ਕਰੋਗੇ ਮਹਿਲਾ ਵਿੰਗ ਨੂੰ ਲੈ ਕੇ, ਕੀ ਕਦਮ ਹੋਣਗੇ ਤੁਹਾਡੇ?
ਜੀ ਬਿਲਕੁਲ, ਜਿੱਦਾਂ ਮੈਂ ਆਪਣੇ ਬਾਰੇ ਥੋੜ੍ਹਾ ਦੱਸਾਂ ਕਿ ਮੈਂ ਹਿਮਾਚਲ ਮੰਡੀ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਹਾਂ, ਤਾਂ ਉੱਥੇ ਵੀ ਮੇਰਾ ਐਕਸਪੀਰੀਅੰਸ ਬਹੁਤ ਜ਼ਿਆਦਾ ਵਧੀਆ ਰਿਹਾ। ਇੱਥੇ ਮੈਨੂੰ ਦੋ ਸਾਲ ਹੋ ਗਿਆ ਤਕਰੀਬਨ ਟੋਪ ਨਿਊਜ਼ ਜੁਆਇਨ ਕੀਤੇ ਹੋਏ, ਤਾਂ ਉਹਦੇ ਨਾਲ ਨਾਲ ਹੀ ਸਰ ਨੇ ਮੈਨੂੰ ਮੌਕਾ ਦਿੱਤਾ, ਸ਼ਾਇਦ ਉਸ ਕਾਬਿਲ ਸਮਝਿਆ ਕਿ ਅੱਜ ਮੈਂ ਇੱਥੇ ਤੁਹਾਡੇ ਸਾਰਿਆਂ ਦੇ ਵਿੱਚ ਹਾਂ। ਤਾਂ ਮੈਂ ਇਹ ਕੋਸ਼ਿਸ਼ ਕਰਾਂਗੀ ਕਿ ਜ਼ਿਆਦਾ ਤੋਂ ਜ਼ਿਆਦਾ ਮਹਿਲਾਵਾਂ ਨੂੰ, ਕੁੜੀਆਂ ਨੂੰ ਆਪਣੇ ਨਾਲ ਲੈ ਕੇ ਚੱਲਾਂ, ਤਾਂ ਜੋ ਵੀ ਮੁਸ਼ਕਿਲਾਤ ਪੰਜਾਬ ਦੇ ਵਿੱਚ ਇੱਕ ਲਾਅ ਨੂੰ ਲੈ ਕੇ ਬਹੁਤ ਜ਼ਿਆਦਾ, ਪੰਜਾਬ ਦੇ ਵਿੱਚ ਮੈਂ ਦੇਖਿਆ ਕਿ ਲਾਅ ਬਹੁਤ ਜ਼ਿਆਦਾ ਖਰਾਬ ਆ, ਮਹਿਲਾਵਾਂ ਦੇ ਨਾਲ ਬਹੁਤ ਜ਼ਿਆਦਾ ਬਦਸਲੂਕੀਆਂ ਕੀਤੀਆਂ ਜਾਂਦੀਆਂ, ਕਿਉਂਕਿ ਖੁਦ ਮੀਡੀਆ ਦੇ ਵਿੱਚ ਰਹਿੰਦੇ ਹੋਏ ਅਸੀਂ ਦੇਖਿਆ ਹੋਇਆ ਕਿ ਬਹੁਤ ਸਾਰੇ ਇੱਦਾਂ ਦੀ ਨਿਊਜ਼ਾਂ ਆਉਂਦੀ ਜਿੱਥੇ ਮਹਿਲਾਵਾਂ ਨੂੰ ਲੈ ਕੇ ਬਹੁਤ ਸ਼ੋਸ਼ਣ ਕੀਤਾ ਜਾਂਦਾ। ਤਾਂ ਉਹ ਚੀਜ਼ ਨੂੰ ਸਭ ਤੋਂ ਪਹਿਲਾਂ ਖਤਮ ਕਰਨ ਦੀ ਮੈਂ ਅਤੇ ਆਪਣੀ ਟੀਮ ਨੂੰ ਨਾਲ ਲੈ ਕੇ ਚੱਲਾਂਗੀ, ਤਾਂ ਇਹ ਚੀਜ਼ ਨੂੰ ਸਭ ਤੋਂ ਜ਼ਿਆਦਾ ਖਤਮ ਕਰਨ ਦੀ ਮੈਂ ਕੋਸ਼ਿਸ਼ ਕਰਾਂਗੀ ਅਤੇ ਸਹਿਯੋਗ ਵੀ ਚਾਹਾਂਗੇ ਕਿ ਜੋ ਵੀ ਕੁੜੀਆਂ, ਜੋ ਵੀ ਮਹਿਲਾਵਾਂ ਮੇਰੀ ਵੀਡੀਓ ਦੇਖ ਰਹੇ ਹਨ, ਜ਼ਿਆਦਾ ਤੋਂ ਜ਼ਿਆਦਾ ਸਾਡੇ ਨਾਲ ਜੁੜਨ, ਰਿਪੋਰਟਰ ਐਸੋਸੀਏਸ਼ਨ ਦੇ ਨਾਲ ਜੁੜਨ।
ਠੀਕ ਹੈ, ਧੰਨਵਾਦ।